ਜੀ ਸਰ, ਜਿਹੜੇ ਨਵੇਂ ਕਾਨੂੰਨ ਲਾਗੂ ਹੋਏ ਨੇ ਉਸ ਬਾਰੇ।
ਜਿਹੜੇ ਨਵੇਂ ਕਾਨੂੰਨ ਅੱਜ ਤੋਂ ਇੱਕ ਜੁਲਾਈ ਵੀਹ ਸੌ ਚੌਵੀ ਤੋਂ ਤਿੰਨ ਨਵੇਂ ਕਾਨੂੰਨ, ਜਿਹੜੇ ਪੁਰਾਣੇ ਬ੍ਰਿਟਿਸ਼ ਐਰਾ ਦੇ ਕਾਨੂੰਨ ਸੀ, ਉਹਨਾਂ ਦੀ ਜਗ੍ਹਾ ਲਾਗੂ ਹੋ ਰਹੇ ਨੇ। I P C, C R P C, I Indian Evidence Act ਦੀ ਜਗ੍ਹਾ B N S, B N S S ਤੇ ਬੀ ਐਸ ਏ, ਭਾਰਤੀ ਨਿਆਂ ਸੰਹਿਤਾ, ਭਾਰਤੀ ਨਾਗਰਿਕ ਸੁਰੱਖਿਆ ਸੰਹਿਤਾ ਤੇ ਭਾਰਤੀ ਸਾਕਸ਼ਯ ਅਧਿਨਿਯਮ, ਇਹ ਤਿੰਨ ਕਾਨੂੰਨ ਜਿਹੜੇ ਆ ਅੱਜ ਤੋਂ ਲਾਗੂ ਹੋ ਰਹੇ ਨੇ। ਇਹ ਜਿਹੜੇ ਕਾਨੂੰਨ ਨੇ, ਇਹਨਾਂ ਦੇ ਵਿੱਚ ਜਿਹੜੇ ਸਾਰੇ ਸਾਡੇ ਆਈਓਜ਼ ਨੇ, ਐਸ ਐਚ ਓਜ਼ ਨੇ ਤੇ ਆਫੀਸਰਸ ਨੇ, ਉਹਨਾਂ ਦੀ ਸਮੇਂ-ਸਮੇਂ ਤੇ ਟ੍ਰੇਨਿੰਗ ਹੋ ਰੱਖੀ ਹੈ ਤੇ ਉਸ ਹਿਸਾਬ ਨਾਲ ਇਹ ਨਵੇਂ ਕਾਨੂੰਨਾਂ ਨੂੰ ਹੁਣ ਲਾਗੂ ਕਰਨ ਨੂੰ ਪੰਜਾਬ ਪੁਲਿਸ ਪੂਰੀ ਤਰ੍ਹਾਂ ਤਿਆਰ ਹੈ।
ਕੀ ਨਵੇਂ ਕਾਨੂੰਨ ਬਣਨ ਨਾਲ ਅਪਰਾਧ ਨੂੰ ਜਿਹੜੀ ਵੀ ਉਹ ਜੁਰਮ ਜਿਹੜੇ ਉਹਨੇ ਉਹਨੂੰ ਨੱਥ ਪਏਗੀ ਜੀ?
ਨਵੇਂ ਕਾਨੂੰਨਾਂ ਦੇ ਨਾਲ ਜਿਹੜਾ ਆ ਵਿਕਟਮ, ਜਿਹੜਾ ਮਦਈ ਜਿਹਨੂੰ ਕਹਿੰਦੇ ਆ, ਉਹਦੇ ਲਈ ਬਹੁਤ ਹੀ ਫਾਇਦੇਮੰਦ ਆ। ਉਹਨਾਂ ਉਹਨਾਂ ਦੇ ਹੱਕ ਦੇ ਵਿੱਚ ਇਹ ਬਣੇ ਹੋਏ ਕਾਨੂੰਨ ਨੇ ਤੇ ਜੁਰਮ ਨੂੰ ਨੱਥ ਪਾਉਣ ਲਈ ਬਣੇ ਹੋਏ ਆ। ਇਹਦੇ ਵਿੱਚ ਜਿਹੜੀਆਂ ਖਾਸ ਚੇਂਜਸ ਨੇ, ਜਿਹੜੀਆਂ ਵਿਕਟਮ ਨੂੰ ਵਿਕਟਮ ਸੈਂਟਰਿਕ ਨੇ ਜਿਹੜੀਆਂ, ਉਹਦੇ ਵਿੱਚ ਇਹ ਨੇ ਕਿ ਇਹ ਜਿਹੜੀ ਈ ਐਫ ਆਈ ਆਰ ਵੀ ਦਰਜ ਹੋ ਸਕਦੀ ਹੈ, ਜ਼ੀਰੋ ਐਫ ਆਈ ਆਰ ਵੀ ਦਰਜ ਹੋਊਗੀ। ਨੱਬੇ ਦਿਨਾਂ ਦੇ ਵਿੱਚ ਵਿੱਚ ਜਿਹੜਾ ਵੀ ਕੋਈ ਪਰਚਾ ਆ, ਉਹਦੇ ਬਾਰੇ ਜਿਹੜੀ ਸਟੇਟਸ ਰਿਪੋਰਟ ਆ ਪੁਲਿਸ ਵੱਲੋਂ ਉਹਨੂੰ ਮਦਈ ਨੂੰ ਦੇਣੀ ਪਊਗੀ। ਤੇ ਜਿਹੜੀਆਂ ਅਦਾਲਤਾਂ ਨੇ, ਉਹਨਾਂ ਦੇ ਵਿੱਚ ਵੀ ਟਾਈਮ ਬਾਉਂਡ ਹੋ ਗਿਆ ਵੀ ਜਿਹੜਾ ਜਿਹੜੀ ਕੋਈ ਟਰਾਇਲ ਆ, ਉਹ ਟਾਈਮ ਬਾਉਂਡ ਤਰੀਕੇ ਨਾਲ ਖਤਮ ਹੋਊਗਾ। ਤੀਹਾਂ ਦਿਨਾਂ ਦੇ ਵਿੱਚ, ਸੱਤਾਂ ਦਿਨਾਂ ਦੇ ਵਿੱਚ, ਪੰਤਾਲੀਆਂ ਦਿਨਾਂ ਦੇ, ਵੱਖ-ਵੱਖ ਟਾਈਮ ਲਾਈਨਸ ਫਿਕਸਡ ਨੇ ਉਹਦੇ ਲਈ, ਉਹ ਉਸ ਹਿਸਾਬ ਨਾਲ।
ਪਬਲਿਕ ਨੂੰ ਸਰ ਕੀ
ਪਬਲਿਕ ਨੂੰ ਮੈਂ ਇਹੋ ਸ- ਸੰਦੇਸ਼ ਦੇਣਾ ਚਾਹੂੰਗਾ ਕਿ ਨਵੇਂ ਕਾਨੂੰਨ ਨੇ ਜਿਹੜੇ, ਇਹ ਪਬਲਿਕ ਦੀ ਸਹੂਲਤ ਲਈ ਬਣਾਏ ਗਏ ਨੇ ਤੇ ਜੋ ਵੀ ਕਾਰਵਾਈ ਆ, ਇਹ ਨਵੇਂ ਕਾਨੂੰਨਾਂ ਦੇ ਅਧੀਨ ਹੀ ਹੁਣ ਤੋਂ ਹੋਊਗੀ ਤੇ ਉਹਦੇ ਵਿੱਚ ਪਬਲਿਕ ਨੂੰ ਖੁਦ ਹੀ ਪਤਾ ਲੱਗੂਗਾ ਕਿ ਇਹਦੇ ਨਾਲ ਕ੍ਰਾਈਮ ਨੂੰ ਨੱਥ ਪਈ ਹੈ ਤੇ ਪਬਲਿਕ ਦੀ ਵੀ ਸਹੂਲਤ ਸਹੂਲੀਅਤ ਵਧੀ।